ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰਾਈਮ ਪੰਜਾਬ ਟੀਵੀ, ਮੈਂ ਹਾਂ ਸੰਦੀਪ ਖਰਲ। ਵਿਦੇਸ਼ਾਂ ਤੋਂ ਸੈਂਕੜੇ ਲੱਖਾਂ ਸੈਲਾਨੀ ਜਿਹੜੇ ਆ ਉਹ ਭਾਰਤ ਘੁੰਮਣ ਆਉਂਦੇ ਆ, ਭਾਰਤ ਨੂੰ ਦੇਖਦੇ ਆ, ਖੂਬਸੂਰਤੀ ਨੂੰ ਜਿਹੜਾ ਤਸੱਵੁਰ ਕਰਦੇ ਆ, ਫੋਟੋਆਂ ਪਾਉਂਦੇ ਆ, ਫਿਰ ਉਹਦੇ ਉੱਤੇ ਜਿਹੜਾ ਉਹ ਕਮੈਂਟਸ ਵੀ ਕਰਦੇ ਆ, ਦੱਸਦੇ ਆ ਵੀ ਜਦੋਂ ਅਸੀਂ ਭਾਰਤ ਘੁੰਮ ਰਹੇ ਸੀਗੇ, ਸੜਕਾਂ 'ਤੇ ਸੀਗੇ, ਹੋਟਲ ਦੇਖੇ, ਹੋਰ ਜਿਹੜੀਆਂ ਸਪੋਟਸ ਹੁੰਦੇ ਆ ਉਹ ਦੇਖੇ, ਤਾਂ ਇੱਕ ਵਧੀਆ ਯਾਦ ਉਹ ਆਪਣੇ ਨਾਲ ਲੈ ਕੇ ਜਾਂਦੇ ਆ, ਜਿਹਨੂੰ ਉਹ ਸਦੀਆਂ ਤੱਕ ਕੈਮਰੇ ਦੀ ਅੱਖ ਨਾਲ ਜਿਹੜਾ ਸੰਭਾਲ ਕੇ ਰੱਖਦੇ ਆ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਦੇ ਉੱਤੇ ਪੋਸਟ ਕਰ ਦਿੰਦੇ ਆ। ਪਰ ਕਈ ਵਾਰ ਇਹ ਜਿਹੜੇ ਸੈਲਾਨੀ ਹੁੰਦੇ ਆ ਇਹ ਗਲਤ ਹੱਥਾਂ 'ਚ ਚੜ੍ਹ ਜਾਂਦੇ ਆ, ਗਲਤ ਲੋਕ ਜਿਹੜੇ ਆ ਇਹਨਾਂ ਨੂੰ ਗਾਈਡ ਕਰਨ ਵਾਸਤੇ ਮਿਲ ਜਾਂਦੇ ਆ, ਕਿਉਂਕਿ ਇੱਦਾਂ ਲੱਗਦਾ ਉਹਨਾਂ ਨੂੰ ਬਈ ਇਹਨਾਂ ਕੋਲ ਪੈਸੇ ਖੁੱਲ੍ਹੇ ਆ, ਕਿਉਂ ਨਾ ਇਹਨਾਂ ਕੋਲੋਂ ਜਿਹੜੇ ਪੈਸੇ ਆ ਉਹ ਬਣਾ ਲਏ ਜਾਣ। ਹੁਣ ਚੇਨਈ ਦੇ ਵਿੱਚ ਜੋ ਕੁਝ ਹੋਇਆ, ਹਾਲਾਂਕਿ ਇਹਦੇ ਬਾਰੇ ਕੋਈ ਪੂਰੀ ਰਿਪੋਰਟ ਤਾਂ ਸਾਹਮਣੇ ਨਹੀਂ ਆਈ, ਪਰ ਇੱਕ ਅੰਦਾਜ਼ਨ ਆ ਕਿ ਇਹ ਜਿਹੜੇ ਦੋ ਨੌਜਵਾਨ ਦੱਸਿਆ ਜਾ ਰਿਹਾ, ਜਿਹੜੇ ਯੂਕੇ ਤੋਂ ਆਏ ਬ੍ਰਿਟਿਸ਼ ਰਾਇਲ ਨੇਵੀ ਦੇ ਅਫਸਰ ਦੱਸੇ ਜਾ ਰਹੇ ਆ, ਚੇਨਈ ਘੁੰਮਣ ਆਏ ਹੋਏ ਸੀਗੇ। ਉੱਥੇ ਇਹਨਾਂ ਨੇ ਵੱਧ ਜਿਹੜੀ ਆ ਉਹ ਸ਼ਰਾਬ ਪੀ ਲਈ। ਉਹ ਤੋਂ ਬਾਅਦ ਸ਼ਰਾਬ ਜਿਹੜੀ ਆ ਇਹ ਤਾਂ ਹੱਥ ਹੀ ਸੁੱਟ ਲੈਂਦੀ ਆ, ਇਹ ਤਾਂ ਫੇਰ ਬੰਦੇ ਸੀਗੇ। ਬਸ ਫੇਰ ਕੀ ਸੀਗਾ, ਇਹ ਸੜਕਾਂ ਦੇ ਉੱਤੇ ਖਰੂਦ ਪੱਟਣ ਲੱਗ ਪਏ। ਲੋਕਾਂ ਨੇ ਪਹਿਲਾਂ ਤਾਂ ਦੇਖਿਆ ਵੀ ਇਹ ਦੋਵੇਂ ਜਿਹੜੇ ਗੋਰੇ ਨੌਜਵਾਨ ਹੈ ਸ਼ਾਇਦ ਮਜ਼ਾਕ ਕਰ ਰਹੇ ਆ, ਕਿਉਂਕਿ ਇਹਨਾਂ ਦੇ ਕਲਚਰ 'ਚ ਇੱਦਾਂ ਵਾ ਵੀ ਕੱਪੜੇ ਲਾਹ ਦਿੰਦੇ ਆ, ਜਿਹੜਾ ਇਹ ਸ਼ਰਟਸ ਨਾਰਮਲੀ ਉਤਾਰ ਕੇ ਸੜਕਾਂ 'ਤੇ ਘੁੰਮਦੇ ਆ, ਸ਼ਾਰਟਸ ਪਾ ਕੇ ਘੁੰਮਦੇ ਆ। ਪਹਿਲਾਂ ਤਾਂ ਲੋਕਾਂ ਨੇ ਇਸ ਗੱਲ 'ਤੇ ਤਵੱਜੋ ਨਹੀਂ ਦਿੱਤੀ, ਗੌਰ ਨਹੀਂ ਕੀਤਾ, ਪਰ ਮਾਮਲਾ ਉਸ ਵੇਲੇ ਵਿਗੜ ਗਿਆ, ਉਸ ਵੇਲੇ ਹੱਥੋਂ ਨਿਕਲ ਗਿਆ ਜਦੋਂ ਇਹ ਦੋਵੇਂ ਨੌਜਵਾਨ ਜਿਹੜੇ ਆ ਇਹ ਆਪੇ ਚੋਂ ਬਿਲਕੁਲ ਬਾਹਰ ਹੋ ਗਏ ਤੇ ਇੱਕ ਜਿਹੜਾ ਨੌਜਵਾਨ ਜਿਹਦਾ ਨਾਂ ਜੇ ਵਿਲਸ ਦੱਸਿਆ ਜਾ ਰਿਹਾ, ਇਹ ਲੋਕਾਂ ਤੇ ਹਮਲਾ ਕਰਨ ਲੱਗ ਪਿਆ। ਇਹ ਹਮਲਾਵਰ ਹੋ ਗਿਆ, ਜਸਟ ਲਾਈਕ ਵੀ ਜਿਵੇਂ ਜ਼ੋਂਬੀ ਹੁੰਦੇ ਆ ਕਿ ਆਪਣੇ ਆਪ ਨੂੰ ਪਤਾ ਹੀ ਨਹੀਂ ਲੱਗਦਾ ਵੀ ਹੋ ਕੀ ਰਿਹਾ, ਕਰ ਕੀ ਰਹੇ ਆ। ਦੱਸਿਆ ਇਹ ਵੀ ਜਾ ਰਿਹਾ ਕਿ ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਆ, ਅਜਿਹਾ ਹੋਇਆ ਕੁਝ ਨਹੀਂ ਵੀ ਇਹਨਾਂ ਨੂੰ ਕਹੀਏ ਵੀ ਇਹਨਾਂ ਨੂੰ ਕੁਝ ਇਹਨਾਂ ਦੀਆਂ ਜਿਹੜੀਆਂ ਸੈਂਸਸ ਜਾਂ ਜਿਹੜੀ ਸੁਰਤ ਆ ਉਹ ਗਵਾਚ ਗਈ, ਇਹ ਸ਼ਰਾਬ ਦੇ ਨਸ਼ੇ 'ਚ ਦੱਸੇ ਜਾ ਰਹੇ ਆ। ਪਰ ਜਦੋਂ ਇਹ ਹਮਲਾਵਰ ਹੋ ਗਿਆ ਇਹ ਨੌਜਵਾਨ ਜਿਹਦਾ ਨਾਂ ਜੇ ਵਿਲਸ ਦੱਸਿਆ ਜਾ ਰਿਹਾ, ਤਾਂ ਬਸ ਫੇਰ ਕੀ ਸੀ, ਫੇਰ ਲੋਕੀ ਜਿਹੜੇ ਆ ਉਹ ਅੱਕੇ ਸੱਤੇ ਇਹਦੇ ਦੁਆਲੇ ਹੋ ਗਏ। ਫੇਰ ਉਹਨਾਂ ਨੇ ਚੰਗੀ ਤਰ੍ਹਾਂ ਜਿਹੜਾ ਇਹਦੀ ਸ਼ਰਾਬ ਲਾਹੁਣ ਦੀ ਕੋਸ਼ਿਸ਼ ਕੀਤੀ। ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ। ਚੇਨਈ ਦੇ ਰੋਆਪੇਥਾ ਸਟਰੀਟਸ ਆ, ਉੱਥੇ ਦਾ ਇਹ ਵੀਡੀਓ ਆ। ਸਾਹਮਣੇ ਇੱਕ ਮਾਲ ਹੈ, ਰਸ਼ ਬਹੁਤ ਜ਼ਿਆਦਾ ਸੀਗਾ। ਇਹ ਨੌਜਵਾਨ ਕਿਤੋਂ ਦਾਰੂ ਪੀ ਕੇ ਨਿਕਲੇ ਆ, ਦਾਰੂ ਇਹਨਾਂ ਨੇ ਪੀ ਲਈ ਵੱਧ, ਜਿਹੜੀ ਇਹਨਾਂ ਕੋਲੋਂ ਪਚਾਈ ਨਹੀਂ ਗਈ। ਬਸ ਫੇਰ ਕੀ ਸੀਗਾ, ਇਹ ਜਦੋਂ ਆਪੇ ਤੋਂ ਬਾਹਰ ਹੋਏ ਤਾਂ ਲੋਕ ਜਿਹੜੇ ਆ ਉਹ ਤਾਂ ਪਹਿਲਾਂ ਹੀ ਭਰੇ ਪੀਤੇ ਸੀਗੇ, ਔਖੇ ਸੀਗੇ। ਉਹਨਾਂ ਨੇ ਇਹਨਾਂ ਦੋਵਾਂ ਨੌਜਵਾਨਾਂ ਨੂੰ ਘੇਰ ਲਿਆ। ਘੇਰ ਲਿਆ ਤਾਂ ਫਿਰ ਇੱਕ ਸੂਝਵਾਨ ਭਾਰਤੀ ਨੇ, ਇੱਕ ਸੂਝਵਾਨ ਨਾਗਰਿਕ ਨੇ ਪੁਲਿਸ ਨੂੰ ਇਤਲਾਹ ਦਿੱਤੀ ਵੀ ਭਾਈ ਇਸ ਤਰ੍ਹਾਂ ਨਾ ਕਰੋ, ਇਹ ਸਾਡੇ ਦੇਸ਼ ਦੇ ਮਹਿਮਾਨ ਆ, ਭਾਵੇਂ ਇਸ ਵੇਲੇ ਇਹ ਨਸ਼ੇ ਦੀ ਹਾਲਤ ਦੇ ਵਿੱਚ ਜਿਹੜਾ ਉਹ ਆਪੇ ਤੋਂ ਬਾਹਰ ਹੋਇਆ ਫਿਰਦਾ, ਇਹਨੂੰ ਪਤਾ ਨਹੀਂ ਲੱਗ ਰਿਹਾ ਇਹ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਫਿਰ ਜਦੋਂ ਪੁਲਿਸ ਉੱਥੇ ਆਉਂਦੀ ਆ, ਫਿਰ ਇਹਨਾਂ ਨੂੰ ਇੱਕ ਸਾਈਡ ਤੇ ਲਿਜਾਇਆ ਜਾਂਦਾ, ਜਿੱਥੇ ਉਹ ਬਾਅਦ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਵੀ ਲੈ ਗਏ। ਪਰ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਜਦੋਂ ਸੈਲਾਨੀ ਆਉਂਦੇ ਆ ਜਾਂ ਆਪਾਂ ਵੀ ਕਿਸੇ ਮੁਲਕ 'ਚ ਜਾਂਦੇ ਆ ਤਾਂ ਸਾਨੂੰ ਜਿਹੜਾ ਉਹ ਕੌੜੀਆਂ ਮਿੱਠੀਆਂ ਯਾਦਾਂ ਦਾ ਸਾਹਮਣਾ ਕਰਨਾ ਹੀ ਪੈਂਦਾ। ਪਰ ਇਹਦੇ ਨਾਲ ਜੋ ਹੋਇਆ ਇਹ ਵਾਕਿਆ ਹੀ ਬੁਰਾ ਹੋਇਆ, ਪਰ ਇਹਦੇ ਲਈ ਕਸੂਰਵਾਰ ਵੀ ਇਹ ਖੁਦ ਹੈ। ਅਗਰ ਇਹਨੇ ਸ਼ਰਾਬ ਵੱਧ ਪੀਤੀ ਆ ਜਾਂ ਕਿਸੇ ਦੇ ਆਖੇ ਲੱਗ ਕੇ ਕੋਈ ਹੋਰ ਨਸ਼ਾ ਕੀਤਾ ਤਾਂ ਇਹ ਆਪਣਾ ਜ਼ਿੰਮੇਵਾਰ ਆਪ ਹੈ। ਜੇ ਇੰਨੀ ਦੂਰੋਂ ਵਿਦੇਸ਼ ਤੋਂ ਇਹ ਘੁੰਮਣ ਆ ਸਕਦਾ, ਯਾਨੀ ਕਿ ਇਹਨੂੰ ਪਤਾ ਚੰਗਾ ਕੀ ਹੈ ਤੇ ਮਾੜਾ ਕੀ ਹੈ। ਜੇ ਇਹਨੇ ਸ਼ਰਾਬ ਵੱਧ ਪੀਤੀ ਆ ਤਾਂ ਇਹਨੂੰ ਪਤਾ ਵੀ ਮੇਰਾ ਸਰੀਰ ਕਿੰਨੀ ਕੁ ਸ਼ਰਾਬ ਪਚਾ ਸਕਦਾ, ਕਿੰਨੀ ਨਹੀਂ ਪਚਾ ਸਕਦਾ, ਤਾਂ ਵੀ ਇਹਦੀ ਗਲਤੀ ਆ। ਜੇ ਇਹਨੇ ਕੋਈ ਹੋਰ ਨਸ਼ਾ ਕੀਤਾ, ਕੋਈ ਅਗਰ ਤਾਂ ਪ੍ਰੋਹਿਬਿਟਡ ਕੀਤਾ, ਇਹ ਜ਼ਰੂਰ ਦੱਸੇਗਾ, ਦੱਸਿਆ ਜਾ ਰਿਹਾ ਵੀ ਇਹ ਨੇਵੀ ਦਾ ਇੱਕ ਆਫੀਸਰ ਆ। ਅਗਰ ਇਹਨੇ ਕੋਈ ਪ੍ਰੋਹਿਬਿਟਡ ਨਸ਼ਾ, ਯਾਨੀ ਕਿ ਜਿਹੜਾ ਨਸ਼ਾ ਬੈਨ ਆ, ਜਿਹਦੇ ਉੱਤੇ ਜਿਹੜਾ ਸਰਕਾਰ ਨੇ ਰੋਕ ਲਗਾਈ ਆ, ਅਗਰ ਤਾਂ ਉਸ ਕਿਸਮ ਦਾ ਕੋਈ ਨਸ਼ਾ ਕੀਤਾ ਤਾਂ ਵੀ ਇਹਦੀ ਗਲਤੀ ਆ, ਪਰ ਨਾਲ ਦੀ ਨਾਲ ਉਸ ਬੰਦੇ ਨੇ ਜਿਹਨੇ ਇਹਨੂੰ ਨਸ਼ਾ ਕਰਾਇਆ ਉਹਦੀ ਵੀ ਗਲਤੀ ਆ। ਖੈਰ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਵੀ ਜਿੱਥੇ ਇੱਕ ਇਹ ਜਿਹੜਾ ਗੋਰਾ ਸ਼ਖਸ ਆ, ਜਿਹੜਾ ਬਗੈਰ ਕੱਪੜਿਆਂ ਤੋਂ ਜਿਹਨੇ ਆਪਣੀ ਸ਼ਰਟ ਜਿਹੜੀ ਆ ਇਹਦੀ ਉਤਾਰ ਦਿੱਤੀ ਜਾਂ ਲੋਕਾਂ ਨੇ ਪਾੜ ਦਿੱਤੀ, ਇਹ ਤਾਂ ਪੁਲਿਸ ਦੱਸੇਗੀ, ਪਰ ਇਹਦੇ ਨਾਲ ਜੋ ਹੋਇਆ ਹੋਇਆ ਬੁਰਾ, ਪਰ ਕਿਤੇ ਨਾ ਕਿਤੇ ਇਹ ਆਪ ਜ਼ਿੰਮੇਵਾਰ ਹੈ ਜੋ ਕੁਝ ਇਹਦੇ ਨਾਲ ਹੋਇਆ। ਬਹਰਹਾਲ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਤਾਂ ਹੋ ਰਿਹਾ, ਪਰ ਇਹ ਤੋਂ ਸਬਕ ਵੀ ਲੈਣਾ ਚਾਹੀਦਾ। ਭਾਵੇਂ ਅਸੀਂ ਕਿਉਂ ਨਾ ਕਿਤੇ ਬਾਹਰ ਜਾਈਏ, ਜਿਹੜੀ ਚੀਜ਼ ਸਾਨੂੰ ਨਹੀਂ ਪਚਦੀ ਜਾਂ ਸਾਨੂੰ ਪਤਾ ਵੀ ਸਾਡੀ ਸ਼ਮਤਾ ਕਿੰਨੀ ਕੁ ਆ, ਸਾਡਾ ਸਰੀਰ ਕਿੰਨੀ ਕੁ ਪਚਾ ਸਕਦਾ, ਉਹਦਾ ਓਨਾ ਕੁ ਸੇਵਨ ਕੀਤਾ ਜਾਣਾ ਚਾਹੀਦਾ। ਮੌਜ ਮਸਤੀ ਵਾਸਤੇ ਬਿਲਕੁਲ ਠੀਕ ਆ, ਪਰ ਜਦੋਂ ਉਹ ਚੀਜ਼ ਘਾਤਕ ਹੋ ਜਾਵੇ, ਉਹ ਚੀਜ਼ ਜਿਹੜਾ ਤੁਹਾਡਾ ਜਲੂਸ ਕਢਾ ਦੇਵੇ, ਉਹ ਚੀਜ਼ ਜਿਹੜੀ ਆ ਤੁਹਾਡੀ ਤੋਏ ਤੋਏ ਕਰਵਾ ਦੇਵੇ, ਬਦਨਾਮੀ ਕਰਵਾ ਦੇਵੇ, ਤਾਂ ਅਜਿਹੀ ਜਿਹੜੀ ਚੀਜ਼ ਆ ਉਹ ਤੋਂ ਗੁਰੇਜ਼ ਕਰਨਾ ਚਾਹੀਦਾ। ਖਾਸ ਤੌਰ ਤੇ ਜਦੋਂ ਅਸੀਂ ਆਪਣੇ ਮੁਲਕ 'ਚ, ਆਪਣੇ ਘਰ 'ਚ ਨਾ ਹੋਈਏ, ਵਿਦੇਸ਼ਾਂ 'ਚ ਹੋਈਏ ਤੇ ਜਿੱਥੇ ਸਾਨੂੰ ਪਤਾ ਵੀ ਸਾਡਾ ਸਰੀਰ ਇਹ ਇਹ ਜਿਹੜਾ ਨਸ਼ਾ ਵਾ ਇਹ ਨਹੀਂ ਝੱਲਦਾ, ਬਿਹਤਰ ਇਹੀ ਆ ਕਿ ਇਹ ਤੋਂ ਦੂਰੀ ਬਣਾ ਕੇ ਰੱਖੀ ਜਾਵੇ।
Subscribe to One India channel and never miss an update.